ਜੇ ਸੌ ਡਾਲਰ ਦਾ ਬੂਟ ਆ, ਉੱਤੇ ਚਾਲੀ। ਨਹੀਂ ਸਾਰੇ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਦਿਨ ਹੈਗਾ ਜੀ ਬਾਕਸਿੰਗ ਡੇ ਤੇ ਅੱਜ ਥੋੜੀ ਸੇਲ ਲੱਗੀ ਹੈ ਤੇ ਅੱਜ ਆਪਾਂ ਜਾਵਾਂਗੇ ਥੋੜਾ ਜਿਹਾ ਸਮਾਨ ਖਰੀਦਣ। Harbour Town ਅਸੀਂ ਆਲਰੇਡੀ ਪਹੁੰਚ ਚੁੱਕੇ ਹਾਂ ਤੇ ਨਾਲ ਸਾਡੇ ਹੈਗੇ ਜੱਗੂ ਜੀ। ਜੱਗੂ ਜੀ, ਅੱਜ ਚੱਕ ਦੋਗੇ ਸਟੋਰ ਖਾਲੀ?
ਮੈਂ ਕਿਹਾ ਖਾਲੀ ਕਰ ਦੇਣੇ ਆਪਾਂ, ਰਸ਼ ਪਾ ਛੱਡਣਾ ਹੈ ਰਸ਼।
ਹਾਂ, ਇਕੱਠ ਪੂਰਾ ਹੋ ਗਿਆ, ਦੜਾ ਦੜ ਗੱਡੀ ਵੜੀ ਜਾਂਦੀ ਆ। ਆ ਗੱਡੀਆਂ ਲੋਕਾਂ ਨੇ ਉੱਪਰ ਹੀ ਚਾੜਤੀਆਂ ਨੇ ਅੱਧਿਆਂ ਨੇ ਤਾਂ।
ਰਸ਼ ਰਸ਼
ਬਣੂ ਅੱਜ ਗੱਲ।
ਲੈ ਮੈਂ ਕਿਹਾ ਪੂਰਾ ਆਪਾਂ ਗਾਹ ਪਾ ਦੇਣਾ ਹੈ, ਰਸ਼ ਹੀ ਰਸ਼ ਕਰ ਦੇਣਾ ਹੈ, ਰਸ਼ ਹੀ ਰਸ਼।
ਆ ਕਰੋ ਜੀ ਚੈੱਕ Nike ਦੇ ਸਟੋਰ ਦੇ ਬਾਹਰ ਦੇ ਰਸ਼। ਆ ਚੈੱਕ ਕਰੋ, Adidas ਦੇ ਵੀ ਲਾਈਨ ਖਾਸੀ ਵੱਡੀ ਆ, ਉਹ ਪਿੱਛੇ ਤੱਕ ਜਾਂਦੀ ਪਈ ਆ। ਬਾਕੀ ਪਹਿਲਾਂ ਆਪਾਂ Nike ਲਪੇਟ ਲਈ, ਫਿਰ ਦੇਖਦੇ ਹਾਂ ਪਈ ਆ। ਤੇ ਰਸ਼ ਤੁਸੀਂ ਦੇਖ ਹੀ ਸਕਦੇ ਆ, ਭਰਮਾ ਹੋਇਆ ਪਿਆ। ਆਪਾਂ ਚਾਰ ਕੇ ਬੂਟ ਚੱਕੇ ਆ, ਬਾਕੀ ਦੇਖਦੇ ਹਾਂ ਅੱਗੇ ਹੋਰ ਜੀ। ਤੇ ਜੇ ਗੱਲ ਕਰੀਏ ਸੇਲ ਦੀ, ਤੁਸੀਂ ਦੇਖ ਸਕਦੇ ਹੋ ਜੇ ਸੌ ਡਾਲਰ ਦਾ ਬੂਟ ਆ, ਉੱਤੇ ਚਾਲੀ ਪਰਸੈਂਟ ਆਫ ਲੱਗੀ ਹੈ ਤੇ ਤੇ ਸੱਠ ਦਾ ਉੱਤੇ ਚਾਲੀ ਦੀ ਲੱਗੀ ਹੈ। ਤੇ ਬਹੁਤ ਰੇਅਰ ਲੱਗਦੀ ਹੈ, ਲੱਗਦੀ ਤਾਂ ਹੈਗੀ ਸੇਲ, ਪਰ ਬਹੁਤ ਰੇਅਰ ਲੱਗਦੀ ਹੈ। ਅੱਜ ਬਾਕਸਿੰਗ ਡੇ ਕਰਕੇ ਸਪੈਸ਼ਲ ਆ ਥੋੜਾ ਜਿਹਾ। ਤੇ ਕਰੋ ਚੈੱਕ ਸਾਰੇ। ਬਣੀ ਗੱਲ, ਬਣ ਗਈ ਗੱਲ,
ਘੈਂਟ ਹੈ ਭਰਾਵਾ।
ਹੁਣ ਬਣੂ ਯੈਂਕੀ ਪੁੱਤ
ਆ ਚੱਕੋ, ਕਹਿੰਦੇ ਜਸਪ੍ਰੀਤ ਸਿੰਘ ਜੈਦ ਨੇ ਦੁਕਾਨ ਹੀ ਖਰੀਦ ਲਈ ਆ ਪੂਰੀ। ਚੱਕੋ ਜੀ, ਕਹਿੰਦੇ ਚੱਕੋ ਬੂਟਾਂ ਦੇ ਜੋੜੇ। ਇਹ ਤਾਂ ਦੋ ਮਹੀਨੇ ਵਾਸਤੇ ਆ ਇਹ, ਘੁੰਮਣ ਫਿਰਨ ਵਾਸਤੇ। ਬਾਕੀ ਦੇਖੋ ਇੱਧਰ ਮੁੰਡਾ ਖੁਸ਼ ਹੋਇਆ ਪਿਆ, ਮੁੰਡਾ ਖੁਸ਼ ਹੋਇਆ ਪਿਆ, ਨਿਖਰਿਆ ਪਿਆ, ਗੱਲਾਂ ਪਰ ਲਾਲੀ ਆਈ ਪਈ, ਸੰਗ ਦਾ ਹੀ ਬਹੁਤ ਹੈ।
ਜੀ। ਤੇ ਚੈੱਕ ਕਰੋ, ਏਸੀ ਕਹਿੰਦੇ ਚੱਲਦਾ ਨਹੀਂ ਪਿਆ, power cut ਲੱਗਾ, ਇਹਨਾਂ ਨੇ ਜਨਰੇਟਰ ਚਲਾਇਆ ਉੱਦਾਂ ਮਾੜਾ ਜਿਹਾ। ਤੇ ਗੱਲ ਕਰੀਏ ਲਾਈਨ ਆ, ਤੁਸੀਂ ਨੁੱਕਰ ਤੋਂ ਦੇਖ ਸਕਦੇ ਹੋ, ਉਹ ਨੁੱਕਰ ਤੋਂ ਜਾਂਦੇ ਜਾਂਦੇ ਉਹ ਉੱਧਰ ਸ਼ੀਸ਼ੇ ਤੱਕ ਲਾਈਨ ਹੀ ਆ ਸਾਰੀ। ਇਹ ਬਿਲਿੰਗ ਵਾਲੀ ਲਾਈਨ ਆ ਤੇ ਜਿਹਨਾਂ ਨੇ ਹਜੇ ਅੰਦਰ ਵੜਨਾ ਉਹਨਾਂ ਦੀ ਬਾਹਰ ਆ ਲਾਈਨ। ਤੇ ਗਰਮੀ ਗਰਮੀ ਦਾ ਬਹੁਤ ਬੁਰਾ ਹਾਲ ਆ ਤੇ ਦੇਖ ਹੀ ਸਕਦੇ ਆ ਪੱਖਾ ਵਾ।
ਪੂਰਾ ਕਹਿੰਦੇ ਆਹ ਦੇਖੋ, ਗੱਤੇ ਪਾੜਨੇ ਪੈ ਰਹੇ ਬੂਟਾਂ ਦੇ। ਆਸਟ੍ਰੇਲੀਆ ਹੀ ਦੇਖੋ ਇਹ।
power cut ਲੱਗਿਆ ਸੀ ਰਾਤੀ, ਸਟ੍ਰੋਮ ਆਇਆ ਸੀ, ਉਹਦੇ ਕਰਕੇ ਉੱਥੇ ਕਾਫੀ ਬੂਟੇ ਬਾਟੇ ਗਿਰੇ ਸੀ, ਉਹਦੇ ਕਰਕੇ ਕੋਈ ਪਾਵਰ ਸਪਲਾਈ ਦੀ ਪ੍ਰੋਬਲਮ ਆ ਗਈ ਹੈ। ਤੇ ਉੱਤੋਂ ਹੋਲੀਡੇ ਆ, ਸਾਰੇ ਜਾਣੇ ਹੋਲੀਡੇ ਤੇ ਆ, ਤਾਂ ਕਰਕੇ ਥੋੜ੍ਹਾ ਜਿਹਾ ਮੈਸਅਪ ਜਿਹਾ ਹੋ ਰਿਹਾ, ਬਟ ਪਸੀਨੋ ਪਸੀਨੀ ਹੋ ਗਿਆ। ਬਾਕੀ ਦੇਖਦੇ ਹਾਂ ਆਪਾਂ ਅੱਗੇ ਕੀ ਬਣਦਾ।
ਜੀ। ਇੱਕ ਥੈਲਾ ਤਾਂ ਭਰਿਆ ਗਿਆ Nike ਤੋਂ।
ਕਹਿੰਦੇ ਅੱਜ ਮੁੰਡੇ ਖੁਸ਼ ਹੋਏ ਪਏ ਆ ਪੂਰੇ ਪੂਰੇ ਐਨ।
ਤੇ ਰਸ਼ ਚੈੱਕ ਕਰੋ, ਬਹੁਤ ਜ਼ਿਆਦਾ ਰਸ਼ ਆ। ਆਪਾਂ ਹੁਣ ਫਿਲਹਾਲ ਇਹ ਬੈਗ ਵਾਪਸ ਰੱਖ ਕੇ ਆਵਾਂਗੇ, ਕਿਉਂਕਿ ਚੱਕਣੇ ਔਖੇ ਹੋ ਜਾਣੇ ਹੋਰ ਜਿਹੜੇ ਸਟੋਰ ਜਾਣਾ। ਤੇ ਜਾ ਕੇ ਦੇਖਦੇ ਹਾਂ ਕੀ ਬਣਦਾ। ਦੂਜਾ ਕਿਹੜਾ ਆਪਣਾ Adidas ਤੇ, Adidas ਦਾ ਵੀ ਚੱਕ ਲਈਏ ਸਮਾਨ ਜਿਹਾ, ਕੀ ਦੇਖਣ ਨੂੰ ਮਿਲਦਾ। ਕੀ ਗੱਲ, ਇੱਕੋ ਹੀ ਟੀ-ਸ਼ਰਟ ਪਸੰਦ ਆਈ?
ਯਾਰ ਆਪਾਂ ਲੇਟ ਹੋ ਗਏ ਥੋੜਾ ਜਿਹਾ, ਸਟਾਕ ਮੁੱਕ ਗਿਆ।
ਸਮਾਨ ਇਹ ਸਾਈਜ਼ ਚੱਕਿਆ ਗਿਆ।
ਆ ਚੈੱਕ ਕਰੋ, ਕਹਿੰਦੇ ਹੈ ਗੱਲਬਾਤ। ਆ ਵੀ ਚੈੱਕ ਕਰੋ, ਕਹਿੰਦੇ ਢੇੜੇ ਪਾ ਦੇਣੇ ਆਪਾਂ।
Adidas ਦਾ ਹੋ ਗਿਆ, ਪਰ ਇੰਨਾ ਖਾਤਾ ਵਧੀਆ ਨਹੀਂ ਸੀ। ਹੁਣ ਦੇਖਦੇ ਹਾਂ ਕਿਤੇ ਹੋਰ ਅੱਗੇ ਜਾ ਕੇ ਕੀ ਬਣਦਾ। ਉਹ ਵੀ ਫਿਲਹਾਲ ਦੇ ਵੀ ਚੱਕ ਲਿਆ। ਤੇ ਸਟੋਰ ਦੀ ਗੱਲ ਕਰੀਏ, ਸਟੋਰ ਇੱਥੇ ਵੀ ਭਰਿਆ ਪਿਆ ਪੂਰਾ। ਆਹ ਦੇਖ,
ਟੈਗ ਬਾਈ ਤਿੰਨ ਸੌ ਉਨੱਤੀ ਡਾਲਰ ਹੈ।
ਜੱਗ ਨੂੰ ਪਸੰਦ ਆਈ, ਕਹਿੰਦਾ ਕੋਟੀ, ਕਹਿੰਦਾ ਤੂੰ ਪਾਗਲ ਰਿਹਾ ਇੰਡੀਆ ਤੋਂ ਲਈ, ਕਹਿੰਦਾ ਇੱਥੋਂ ਲੈਣੀ।
ਚੱਕਦੀ ਹੈ ਫਿਰ ਫੱਟੇ,
ਹਜੇ ਸੇਲ ਤੇ ਆ।
ਕੋਈ ਚੱਕਰ ਨਹੀਂ।
ਆਹ ਚੈੱਕ ਕਰੋ ਜੀ, ਬੂਟੇ ਗਿਰੇ ਹੋਏ ਆ ਸਾਰੇ, ਤਾਰ ਤੁਸੀਂ ਦੇਖ ਸਕਦੇ ਆ। ਹਾਂਜੀ, ਤੇ ਗੱਲ ਕਰੀਏ Boxing Day ਦੀ, Boxing Day ਤੇ ਸਾਰੇ ਹੀ ਐਡੇ ਜ਼ਿਆਦੇ ਉਤਾਵਲੇ ਆ ਖਰੀਦਣ ਨੂੰ ਸਮਾਨ, ਬਹੁਤ ਹੀ ਜ਼ਿਆਦਾ ਬਿਜੀ ਐਂ ਲੱਗਦਾ ਜਿੱਦਾਂ ਸਾਰੇ ਜਣੇ ਅੱਜ ਹੀ ਖਰੀਦਣ ਆ ਗਏ ਹੁੰਦੇ ਆ। ਤੇ ਮੇਨ ਤੁਹਾਨੂੰ ਮੈਂ ਦੱਸ ਦਿੰਦਾ Boxing Day ਦਾ ਜਿਹੜਾ ਮੇਨ ਚੱਕਰ ਇਹ ਹੈ ਕਿ ਕਾਫੀ ਜਿਹੜੇ ਜਾਣੇ ਆ ਗਿਫਟ ਗੁਫਟ ਜਿਹੜੇ ਦਿੰਦੇ ਆ, ਇਹਨਾਂ ਦਾ ਮੇਨ ਤਾਂ ਚਲੋ ਤਿਉਹਾਰ ਆਪਣਾ ਆ, ਇਹ ਗਿਫਟ ਦਿੰਦੇ ਇੱਕ ਦੂਜੇ ਨੂੰ, ਉਹਦੇ ਕਰਕੇ ਫਿਰ ਇਹ ਚੀਜ਼ਾਂ ਬਾਏ ਕਰਦੇ ਆ। ਜੀ ਮੇਰੇ ਵੀਰੋ, ਮੈਂ ਇੱਥੇ ਆਇਆ ਸੀ ਤੇ ਫੋਨ ਆਪਣੇ ਮਿਲ ਨਹੀਂ ਸੀ, ਲੋ ਸਟਾਕ ਸੀ, ਤੇ ਸਪੈਸ਼ਲ ਆਪਾਂ ਜਿੱਥੇ ਡੇਢ ਘੰਟਾ ਆਏ ਸੀ ਉੱਥੋਂ ਵੀ ਅੱਧਾ ਘੰਟਾ ਹੋਰ ਦੂਰ ਆ। ਇਹ ਆਪਾਂ ਫਾਦਰ ਸਾਹਿਬ ਲਈ ਗਿਫਟ ਲਿਆ, Retirement Gift. ਹਾਂਜੀ, ਤੇ ਫੋਨ ਵੀ ਲੈ ਲਿਆ ਆਪਾਂ ਜਿਹੜਾ ਲੈਣਾ ਸੀ, ਜਿਹੜਾ ਮਿਲਦਾ ਨਹੀਂ ਸੀ ਪਿਆ, ਤੇ ਆਪਾਂ ਸ਼ੋਪਿੰਗ ਵੀ ਕਰ ਲਈ ਆ। ਹੁਣ ਇੱਕ ਬਾਊ ਜੀ ਕਹਿੰਦੇ ਨੇ ਆਪਣੇ Zara ਰਹਿ ਗਿਆ ਜਿਹੜਾ
ਬਾਈਕ ਗਿਆਰਾਂ ਰਹਿ ਗਿਆ ਬਸ, ਗਿਆਰਾਂ ਤੋਂ ਬਾਅਦ ਵੀ ਆਪਾਂ ਭਰਾ ਨੂੰ ਫਲਾਈਟ ਚੜਾਉਣਾ ਏ।
ਆ ਹੈਗਾ ਜੀ Pacific shopping centre Gold Coast ਵਾਲਾ। ਆ ਤੁਸੀਂ ਦੇਖ ਸਕਦੇ ਬੋਰਡ ਲੱਗਿਆ। ਤੇ ਜੇ ਗੱਲ ਕਰੀਏ ਰਸ਼ ਇੱਥੇ ਵੀ ਲੱਗਾ ਆ, ਉਹ ਚੈੱਕ ਕਰੋ ਲੈਣਾ। ਤੇ ਆਹ ਚੈੱਕ ਕਰੋ gold coast ਸਿਟੀ ਆ ਲੱਭਦੀ ਇੱਥੋਂ। ਅੱਜ ਜਿੱਥੇ ਆਪਾਂ ਜਾਣਾ ਉਹ ਆ ਖੁੰਝੇ 'ਚ। ਕਿਆ ਬਾਤ ਹੈ।
ਨਹੀਂ ਯਾਰਾਂ ਹੀ ਚੱਕ ਛੱਡਿਆ, ਇੱਕ ਇਹਦੀ ਕਮੀ ਦੀ ਬਸ।
ਹਾਂ, ਇਹਦਾ ਫੇਵਰੇਟ ਕਹਿੰਦਾ ਬ੍ਰਾਂਡ। ਤੇ ਦੇਖੋ ਇੱਥੇ ਤਾਂ ਰੌਣਕ ਠੀਕ ਹੈ, ਇੱਥੇ ਏਸੀ ਵੀ ਚੱਲਦੇ ਆ, ਬਟ ਉੱਥੇ ਕੰਮ ਖਰਾਬ ਸੀ।
ਹੈਂ ਸਵਾਦ ਪੂਰਾ ਜੀ, ਸਵਾਦ।
ਪੈਸੇ ਖਰਚ ਕੇ ਕਿਵੇਂ ਲੱਗ ਰਿਹਾ? ਪੂਰਾ ਸਵਾਦ ਆ ਰਿਹਾ ਹੈ।
ਛਿੱਕ ਵੀ ਆ ਗਈ ਕਹਿੰਦੇ, ਦੇਖ ਲਓ।
ਲਓ ਜੀ, ਪਾਈਏ ਚਾਲੇ ਘਰੇ ਨੂੰ। ਆਹ ਦੇਖੋ ਜੀ, ਕਰੋ ਚੈੱਕ gold coast ਦਾ ਵਿਊ ਟੌਪ ਤੋਂ। ਤੇ ਆਪਾਂ ਹੁਣ ਚੱਕੀਏ ਤੇ ਚਲੀਏ। ਹਾਂਜੀ, ਤੇ ਅਸੀਂ ਜਾ ਰਹੇ ਹਾਂ ਵਾਪਸ ਏਅਰਪੋਰਟ। ਹਾਂਜੀ, ਤੇ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਮੈਂ ਜਦੋਂ ਜਾ ਰਿਹਾ ਸੀ ਵਾਪਸ ਤੇ ਮੈਂ ਇੱਕ ਵੀਡੀਓ ਬਣਾ ਕੇ ਉੱਪਰੋਂ ਜਿੱਦਾਂ ਦੇਖ ਰਿਹਾ ਸੀ, ਤੇ ਜਿਹੜੇ ਟੈਸਮੇਨੀਆ ਦੇ ਖੇਤ ਆ, ਆਲਮੋਸਟ ਜਿਹੜੇ Australia 'ਚ ਜਿਹੜੇ ਖੇਤ ਆ, ਉਹ ਇੱਦਾਂ ਸਰਕਲ ਦੇ ਸਟਾਈਲ 'ਚ ਹੁੰਦੇ ਆ, ਤਾਂ ਜੋ ਜਿਹੜਾ ਇਹਨਾਂ ਨੂੰ ਪਾਣੀ ਦੇਣਾ ਸੌਖਾ ਹੋ ਜਾਂਦਾ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ 'ਚ। Thank you so much.
ਕਹਿੰਦਾ ਵੀ ਜਿਹਨੂੰ ਜਿਹਨੂੰ ਅੱਜ ਦਾ ਮੇਲਾ YouTube ਤੇ ਵਧੀਆ ਲੱਗ ਰਿਹਾ ਹੈ ਤੇ ਲਾਈਕ ਵਾਲਾ ਬਟਨ ਜਾਂ ਘਸਾ ਦਿਓ, ਅੱਜ ਦੁਨੀਆ ਨੂੰ ਪਤਾ ਲੱਗ ਜੇ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ।